ਲਿਖਾ ਦੇ। ਮੈਂ ਕਿਹਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ, 5 ਰੁਪਈਆਂ ਦੀ ਗੂੰਦ ਕਤੀਰਾ, 2 ਰੁਪਈਆਂ ਦੀ ਛੋਟੀ ਇਲਾਚੀ ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਕੁ ਦੇ ਦੇ, ਲੂਣ ਵੀ ਕਾਲਾ। ਉਹ ਚੰਗੀ ਹਲਦੀ, ਲੂਣ ਤੇ ਮਿਰਚਾਂ ਚਾਰ ਪਾਉਣ ਨੂੰ ਦੇ ਦੀਂ ਸਿਰਕਾ, ਮੋਟੀ ਖੰਡ ਦੇ ਹਾੜਾ ਭੇੜੇ ਜਵੈਣ ਵਾਲੇ ਨੇ ਚੰਗੇ ਜਿਹੜੇ, ਉਹ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ, ਦੇ ਦੇ ਸੌਂਫ ਤੇ ਲਾਚੀ ਦਾਣਾ ਦਰੀਆਂ ਵਾਲਾ ਨਾਲੇ ਤਾਣਾ, ਸੁੱਕੇ ਮੇਵੇ ਨਾਲ ਬਨਕਸ਼ਾ ਰਿਉੜੀ ਚੰਗੀ ਹੋਵੇ ਖਸਤਾ, ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ। ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈਂ ਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰ ਨਾ। ਤੇ ਕਿਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ, ਮੂੰਗਫਲੀ ਗੁੜ ਗੱਚਕ ਨਾਲੇ ਤੇ ਕਿਲੋ ਕੁ ਪਾ ਦੀਂ ਛੋਲੇ ਕਾਲੇ। ਚੰਗੇ ਪਾ ਦੀਂ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਦੋ ਤੋਲੇ, ਆਟੇ ਦੀ ਥੈਲੀ ਕਿਲੋ ਕੁ ਮੈਦਾ, ਪਹਿਲੀ ਵਾਲੀ ਜਮਾਤ ਦਾ ਕਾਇਦਾ, 5 ਰੁਪਈਆਂ ਦੇ ਦੇਈਂ ਛੁਹਾਰੇ, ਸੌਦੇ ਗਿਣ ਕੇ ਪਾ ਦੀਂ ਸਾਰੇ। ਇੱਕ ਦਰਜਨ ਤੂੰ ਦੇ ਦੀਂ ਡੱਬੀਆਂ ਚਾਹ 'ਚ ਪਾਉਣ ਨੂੰ ਲੈਚੀਆਂ ਵੱਡੀਆਂ, ਪਾਈਆ ਮੂੰਗਫਲੀ ਦੀਆਂ ਗਿਰੀਆਂ, ਨਾਲੇ ਸੋਇਆਬੀਨ ਦੀਆਂ ਵੜੀਆਂ, ਇੱਕ ਝਾੜੂ ਤੇ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀਂ ਬੱਦਰਾਂ। ਪਾਈਆ ਨਿੰਬੂ ਲਸਣ ਦੀ ਗੰਢੀ, ਸਕੈਸ਼ ਦੀ ਬੋਤਲ ਦੇ ਦੇ ਚੰਗੀ, ਤੇ 2 ਕਿਲੋ ਪਾ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦ ਦਾ ਚੰਗਾ ਤਾਲਾ। ਪੰਜਾਂ ਦੀ ਇੱਕ ਦੇ ਦੇ ਬੌਕਰ ਆਈਸਕ੍ਰੀਮ ਦਾ, ਨਾਲੇ ਪਾਊਡਰ 5.25 ਦੀ ਦੇਈਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ। ਤੇ ਭੁਜੀਆ ਦੇ ਦੀਂ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ, ਥੋੜੀ ਸੇਠਾ ਕਰ ਲਾ ਕਾਹਲੀ, ਦਵਾਤ ਰਹਿ ਗਈ ਇੱਕ ਸ਼ਾਹੀ ਦੀ ਕਾਲੀ। ਉਹ ਨੀਲਾ ਥੋਥਾ ਫਰਨੈਲ ਦੀ ਗੋਲੀ, ਡੱਬ ਵਲ ਦੀ ਖਲ ਦੀ ਬੋਰੀ, ਤੇ ਕਲੌਂਜੀ ਦੇਈਂ ਨਾਲੇ ਸੱਤ ਨਿੰਬੂ ਦਾ, ਜਵਾਕਾਂ ਲਈ ਨਾਲ ਦੇਈਂ ਰੂੰਗਾ। ਪਾਈਆ ਖਸਖਾਸ ਤੇ ਫਟਕੜੀ ਡੋਰ ਵਾਲੀ ਇੱਕ ਦਹੀਂ ਚ ਰੱਖਣੀ, ਬੱਲਬ ਦੇਈਂ ਇੱਕ 100 ਵਾਟ ਦਾ, ਤੋਲਾ ਕੁ ਦੇ ਦੇ ਰੰਗ ਕਾਟ ਦਾ। ਤੇ ਅੰਡਰਵੀਅਰ ਬਨੈਣ ਇੱਕ ਚਿੱਟੀ, ਲਾਸਟ ਨਾ ਕਿਤੇ ਜਾਵੇ ਖਿੱਚੀ। ਉਹ ਮੰਜਨ ਬੁਰਸ਼ ਸੁਰਮਾ ਕਾਲਾ, ਸੌਦਾ ਤਾਂ ਕੋਈ ਹੈ ਨਹੀਂ ਬਾਹਲਾ। ਗੁੱਗਲ ਸੁਪਾਰੀ ਤੇ ਅਰਾਰੋਟ ਵੀ, ਚੰਗੇ ਮਗਜ਼ ਨਾਲ ਦੇਈਂ ਅਖਰੋਟ ਵੀ, ਮੁਸ਼ਕ ਕਪੂਰ ਤੇ ਮੰਜਨ ਰੀਠੇ, ਛੋਟਾ ਕੰਘਾ ਪਾਉਣ ਨੂੰ ਖੀਸੇ, ਸੁੱਕੇ ਔਲੇ ਸੁੰਢ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਣ ਲਈਂ। ਉਹ ਨਾਈਸਲ ਦਾ ਵਿਦ ਪਾਊਡਰ ਲਾ ਲਾ, 1.25 ਮੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ। ਬਾਲ ਪਿੰਨ ਤੇ ਪੈਨਸਲ ਕਾਲੀ, ਬੈਟਰੀ ਦੇ ਦੇ ਸੈੱਲਾਂ ਵਾਲੀ, ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ। ਤੇ ਸਟੋਵ ਪਿੰਨ ਤੇ ਨਾਲੇ ਬਰਨਰ, ਰਾਜਮਾ ਤੇ ਕਿਲੋ ਹਰਾ ਰੰਗ, ਨਾਰਦਾਨਾ ਤੇ ਪਿਸਤਾ ਸੌਂਗੀ, ਚੀਜ਼ ਕੋਈ ਨਾ ਲਾ ਦੀਂ ਮਹਿੰਗੀ। ਬਸਕੂਏ ਬਲੇਡ ਤੇ ਰੀਲ ਇੱਕ ਚਿੱਟੀ, ਚੰਗੀ ਕਰਦ ਇੱਕ ਦੇ ਦੇ ਤਿੱਖੀ। ਗਊ ਮਾਰਕਲ ਨੀਲ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ, ਤੇ ਸਟੋਰ 'ਚ ਪਾਉਣ ਨੂੰ ਦੇ ਦੇ ਬੱਤੀਆਂ, ਅਜੇ ਕੀ ਮੈਨੂੰ ਕੱਢਦਾ ਅੱਖੀਆਂ। ਉਹ ਜਵਾਕਾਂ ਲਈ ਇੱਕ ਖਿੱਦੋ ਹਾਕੀ, ਬਾਕੀ ਸਮਾਨ ਤੂੰ ਪੜ੍ਹ ਲਾ ਆਪੀ। ਹਰੇ ਮਟਰਾਂ ਦਾ ਡੱਬਾ ਨਾਲੇ ਵਾਣ ਮੰਜੀ ਦਾ ਦੌਣ ਵੀ ਨਾਲੇ, 1.25 ਇੰਚ ਦੀਆਂ ਦੇਈਂ ਮੇਖਾਂ, ਰਹਿ ਤਾਂ ਨਹੀਂ ਗਿਆ ਕੋਈ ਸੌਦਾ ਦੇਖਾਂ।
ਓਏ ਅਲਸੀ ਦੇ ਨਾਲ ਤਿਲ ਵੀ ਕਾਲੇ, ਬੁਰਸ਼ ਦੀ ਇੱਕ ਲਾਉਣ ਨੂੰ ਜਾਲੇ, ਅਗਰਬੱਤੀਆਂ ਧੂਫ ਦੀ ਡੱਬੀ ਵੇਖੀਂ ਕਿਤੇ ਨਾ ਮਾਰਦੀਂ ਠੱਗੀ, ਤੇ ਪੈਨਸਲ ਤਰਾਸ਼ ਤੇ ਦੇਈਂ ਜਮੈਟਰੀ, 5 ਰੁਪਈਆਂ ਦੀ ਦੇਈਂ ਟਾਟਰੀ। ਰਬੜ ਸੈਂਡੋ ਦੀ ਢਾਉਣ ਨੂੰ ਅੱਖਰ ਥੋੜੇ ਲਿਖ ਲਾ ਭੋਜ ਤੂੰ ਪੱਤਰ, ਤੇ ਟਿੱਚ ਬਟਨ ਤੇ ਦੇ ਦੀਂ ਹੁੱਕਾਂ, ਚੰਗੇ ਪੀਸਣ ਵਾਲੇ ਦੇ ਦੀਂ ਜਿੱਪਾਂ, ਮਿੱਠਾ ਸੋਡਾ ਰਸਨਾ ਦੀ ਡੱਬੀ, ਬੂਟ ਪਾਲਸ਼ ਲਈ ਚੰਗੀ ਡੱਬੀ, ਤੇ ਸੂਈ ਕਧੂਈ ਤੇ ਪੜਦਾ ਲੱਛਾ 10 ਗ੍ਰਾਮ ਤੂੰ ਦੇ ਦੀਂ ਕੱਥਾ। ਸਾਬੂਦਾਨਾ, ਕਲਮੀ ਸ਼ੋਰਾ, ਜਰਦਾ ਵੇਸਣ, ਦਾਤਨ ਕੌੜਾ, ਤੇ ਸਾਬਤ ਮੂੰਗੀ ਦਲੇ ਹੋਏ ਛੋਲੇ, ਲਿਖ ਲੈ ਸੌਦੇ ਜੋ ਵੀ ਬੋਲੇ। ਕਿਲੋ ਸ਼ੱਕਰ ਕਿਲੋ ਗੁੜ ਬਈ, ਰਹਿ ਨਾ ਜਾਵੇ ਸੇਠਾ ਥੁੜ ਬਈ। ਉਹ ਇੱਕ ਨਛਾਤਰ ਸੂਜੀ ਪਾ ਦੀਂ, ਸੌਦਾ ਨਾ ਕੋਈ ਮਹਿੰਗਾ ਲਾ ਦੀਂ, ਤੇ ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀਂ, ਕਰੀਂ ਨਾ ਧੋਖਾ। ਛੇਤੀ ਪਾ ਦੀਂ ਚਾਵਲ ਥੈਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ੍ਹ ਨੂੰ, ਤੇ ਸੌਦੇ ਲੈ ਜੂੰ ਕੱਲ੍ਹ ਨੂੰ ਬਾਕੀ, shamsher malhi ਨੂੰ ਦਿਓ ਜੇ ਮਾਫੀ। ਤੇ ਲਓ ਜੀ, ਸੌਦੇ ਲੈ ਕੇ ਜਦੋਂ ਘਰੇ ਆਉਣਾ ਨਾ, ਤੇ ਘਰ ਦਾ ਸਮਾਨ ਚੋਰ ਚੋਰੀ ਕਰਕੇ ਲੈ ਜਾਂਦੇ ਆ। ਘਰ ਵਾਲੀ ਕਹਿੰਦੀ ਵੀ ਚੋਰ ਚੋਰੀ ਕਰਕੇ ਲੈ ਗਏ ਆ, ਹੁਣੇ ਜਾਓ ਥਾਣੇ 'ਚ ਤੇ ਰਪਟ ਲਿਖਾਓ। ਥਾਣੇ ਤੁਰ ਗਿਆ ਮੁਨਸ਼ੀ, ਕਹਿੰਦਾ ਮੱਲ੍ਹੀ ਵੀ ਥਾਣੇ 'ਚ ਕਿਵੇਂ? ਮੈਂ ਕਿਹਾ ਸਰ ਜੀ, ਚੋਰ ਸਾਡੇ ਨੇ ਚੋਰੀ ਕਰਕੇ ਤੇ ਸਾਰਾ ਕੁਝ ਨੇ ਹੂੰਝ ਕੇ ਧਰ ਗਏ। ਉਹ ਭਾਂਡੇ ਵੀ ਨਹੀਂ ਛੱਡੇ ਹੋਣਾ, ਸੂਟ ਤੇ ਗਹਿਣੇ ਕੱਢੇ ਹੋਣਾ, ਤੇ ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ। ਬੱਠਲ ਬਾਲਟੀ ਕੱਲ੍ਹ ਸੀ ਲੀਤਾ, ਤੇ ਆਟੇ ਵਾਲਾ ਨਾਲੇ ਪੀਪਾ, ਚਾਹ ਵਾਲੀ ਥਰਮੋਸ਼ ਤੇ ਕੜਛੀ ਉਹ ਵੀ ਹਾਲੇ ਨਹੀਂ ਸੀ ਵਰਤੀ, ਤੇ ਕੰਮ ਥੋੜ੍ਹਾ ਜਿਹਾ ਛੇਤੀ ਦਾ ਹੈ, ਲੱਗਦਾ ਹੈ ਕਿ ਭੇਤੀ ਦਾ ਹੈ। ਉਹ ਮੁਨਸ਼ੀ ਕਹਿੰਦਾ ਯਾਰ ਪੁਲਿਸ ਵਿਹਲੀ ਹੈ, ਕਹਿੰਦਾ ਧਰਨਿਆਂ ਤੋਂ ਹੀ ਟਾਈਮ ਨਹੀਂ ਯਾਰ, ਕਹਿੰਦਾ ਸੰਭਾਲ ਕੇ ਰੱਖਦਾ। ਮੈਂ ਕਿਹਾ ਮੁਨਸ਼ੀ ਜੀ, ਤੁਸੀਂ ਲਿਖ ਲਓ ਪਰਚਾ ਤੇ ਜੋ ਕਹੋਗੇ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ। ਉਹ ਜੁੱਤੀ ਚੱਪਲਾਂ ਤੇ ਜਰਾਬਾਂ ਸਭ ਕੁਝ ਲੈ ਗਏ ਬਾਗ ਨਵਾਬਾਂ, ਕੁੱਤਿਆਂ ਵਾਲੀ ਬੋਰੀ ਲੈ ਗਏ ਤੇ ਸਮਾਨ ਉਹਦੇ ਵਿੱਚ ਪਾ ਕੇ ਲੈ ਗਏ, ਤੇ ਚਟਨੀ ਵਾਲਾ ਕੂੰਡਾ ਲੈ ਗਏ, ਫੇਰ ਕੇ ਸਾਰਾ ਹੂੰਝਾ ਲੈ ਗਏ। ਤੇ ਫੇਰ ਅਖੇ ਜਵਾਕਾਂ ਵਾਲੇ ਪੋਤੜੇ ਧੋਤੇ ਤੇ ਰੁਮਾਲ ਸਮਝ ਕੇ ਲੈ ਗਏ ਖੋਤੇ। ਉਹ ਕਹਿੰਦਾ ਯਾਰ ਤੂੰ ਐ ਦੱਸ ਵੀ ਸਮਾਨ ਕਿੰਨੇ ਕੁ ਦਾ ਸੀ? ਉਹ ਮੈਂ ਕਿਹਾ 2-2.5 ਲੱਖ ਦਾ ਸੀ ਜਨਾਬ, ਤੇ ਲਾ ਕੇ ਦੱਸਤਾ ਮੈਂ ਹਿਸਾਬ, LED ਪੂਰੇ 32 ਦੀ ਸੀ ਤੇ ਫਰਿੱਜ ਕਿਸ਼ਤਾਂ ਤੇ ਚੱਕੀ ਸੀ। ਕੰਪਿਊਟਰ ਸੀ ਇੱਕ 30,000 ਹੀ, ਉਹਦੀ ਵੀ ਉਹਨਾਂ ਲਾਤੀ ਵਾਰੀ। ਤੇ ਫੋਨ ਸਾਡਾ ਇੱਕ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ ਜੀ। ਲੈਪਟਾਪ ਵਿੱਚ ਬੈੱਡ ਪਿਆ ਸੀ, ਉਹ ਵੀ ਉਹਨਾਂ ਕੱਢ ਲਿਆ ਜੀ। ਤੇ ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ। ਤੇ ਕੁੱਤੇ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਵੀਂ ਸੀ ਜੀ। ਕਹਿੰਦਾ ਹੋਰ? ਮੈਂ ਕਿਹਾ ਦਾਤੀ ਫਰੇ ਦੋ ਪੱਖੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ। ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਤੇ ਬਾਹਰ ਬੱਲਬ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ। ਉਹ ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ, 4 ਕਿਲੋ ਸੀ ਕੱਢਿਆ ਖੋਇਆ।
4 ਕਿਲੋ ਸੀ ਕੱਢਿਆ ਖੋਇਆ, ਉਹ ਵੀ ਉਹਨਾਂ ਕੰਜਰਾਂ ਢੋਇਆ। ਤੇ ਚਾਹ ਲਈ ਜਿਹੜਾ ਦੁੱਧ ਸੀ ਰੱਖਿਆ, ਉਹ ਵੀ ਉਹਨਾਂ ਚੋਰਾਂ ਡੱਫਿਆ। ਕੁਝ ਨਹੀਂ ਛੱਡਿਆ, ਸਭ ਕੁਝ ਲੈ ਗਏ, ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ। ਕਹਿੰਦਾ ਹੋਰ? ਮੈਂ ਕੰਘੀ ਵਾਲੇ ਵਾਲ ਸੀ ਸਰ ਜੀ, ਸਣੇ ਲਿਫਾਫਾ ਲੈ ਗਏ ਧਰ ਜੀ। 4 ਕੁ ਤੋਲੇ ਸੋਨੇ ਦੇ ਸੀ, 1.25 ਲੱਖ ਦੇ ਹੋਣੇ ਨੇ ਜੀ। ਤੇ ਪਿੱਤਲ ਦੇ ਕੁਝ ਭਾਂਡੇ ਸੀ ਜੀ, ਚਾਰ ਟਰੇਆਂ ਦੇਸੀ ਆਂਡੇ ਸੀ ਜੀ। ਫਰਿੱਜ ਵਿੱਚੋਂ ਸਭ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਕੱਛੇ ਪਰਨਿਆਂ ਤੇ ਬਣਾਉਣਾ, ਇਹ ਵੀ ਸਭ ਕੁਝ ਦੱਸਣਾ ਪੈਣਾ। ਕਹਿੰਦਾ ਦੱਸੀ ਚੱਲ, ਛੱਡੀਂ ਕੁਛ ਨਾ। ਮੈਂ ਕਿਹਾ ਜੀ ਫਿਰ ਲਿਖ ਲਓ, ਆਤੇ ਅੰਬ ਦੇ ਅਚਾਰ ਦਾ ਡੱਬਾ ਤੇ ਫਲੱਸ਼ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦਾ ਹੁਣ ਬਸ ਕਰ, ਬਹੁਤ ਹੋ ਗਿਆ। ਕਹਿੰਦਾ ਤੂੰ ਨਾਂ ਪਤਾ ਲਿਖਾ ਤੇ ਜਾ। ਮੈਂ ਕਿਹਾ ਜੀ ਨਾਂ ਪਤਾ ਲਿਖ ਲਓ, shamsher malhi, ਪਿੰਡ ਫੂਲ ਟਿਕਾਣਾ ਤੇ ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ, 90565 ਹੈ ਅੱਗੇ, 62 ਤੇ 524 ਲੱਗੇ। ਦਿਓ ਇਜਾਜ਼ਤ ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ? ਉਹ ਕਹਿੰਦੇ ਮੁੜ ਕੇ ਨਹੀਂ ਆਉਣਾ ਪੈਂਦਾ, ਸਾਡਾ ਚਾਹ ਪਾਣੀ ਕਰ ਤੇ ਜਾ। ਉਹ ਮੈਂ ਕਿਹਾ 100 ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ, ਕੁਝ ਮੋੜ ਦਿਓ ਮੇਰੇ। ਤੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲ੍ਹੇ ਖਰਚੇ ਰੱਜ ਕੇ ਕਰਿਓ। ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਫੱਟੇ ਚੱਕ ਦਿਓ। ਉਹ ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਬਣਿਆ ਰਹੇ ਜੇ ਆਉਣਾ ਜਾਣਾ। ਚੰਗਾ ਜੀ, ਹੁਣ ਮੈਂ ਹਾਂ ਚੱਲਦਾ ਤੇ ਕੁਝ ਨਹੀਂ ਪੀਤਾ ਖਾਧਾ ਕੱਲ੍ਹ ਦਾ। ਚੰਗਾ, ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ ਮੇਰੀ ਚੋਰੀ ਲੱਭ ਦਿਓ, ਘਰੋਂ ਛਿੱਤਰਾਂ ਤੋਂ ਬਚਾ ਦਿਓ। ਸੋ ਧੰਨਵਾਦ।